ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਕਿ ਵੱਡਾ ਕੌਣ ਹੁੰਦਾ ਹੈ, ਕਿਉਂਕਿ ਆਮ ਤੌਰ ਤੇ ਸਾਡੀ ਸੁਸਾਇਟੀ ਦੇ ਵਿੱਚ ਪੈਸੇ ਨੂੰ ਗਿਣਿਆ ਜਾਂਦਾ, ਜਿਵੇਂ ਕਿ ਜਿਨ੍ਹਾਂ ਦੇ ਘਰ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ, ਪਰ ਇੱਦਾਂ ਨਹੀਂ, ਕਿਉਂਕਿ ਪੈਸਾ ਜਿਹੜਾ ਹੋਣਾ ਉਹ ਹੋਰ ਚੀਜ਼ ਹੈ। ਤੁਹਾਡੀ ਨੇਚਰ, ਤੁਹਾਡਾ ਸੁਭਾਅ, ਤੁਹਾਡਾ ਸਮਾਜ ਦੇ ਵਿੱਚ ਕਿਵੇਂ ਵਿਚਰ ਰਹੇ ਹੈ, ਉਹ ਹੋਰ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਕਿ ਵੱਡਾ ਕੌਣ ਹੈ। ਇਹ ਮੇਰੇ ਵਿਚਾਰ ਨੇ, ਤੁਸੀਂ ਜ਼ਰੂਰ ਆਪਣੇ ਵਿਚਾਰ ਵੀ ਤੁਸੀਂ ਕਮੈਂਟਸ ਦੇ ਵਿੱਚ ਲਿਖ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਬਲਰਾਜ ਸਾਹਨੀ ਦੇ ਕਹੇ ਹੋਏ ਲਫ਼ਜ਼ ਆਪਣੀ ਜੀਵਨੀ ਦੇ ਵਿੱਚ ਉਹ ਤੁਹਾਨੂੰ ਦੱਸਾਂਗਾ, ਤੇ ਨਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇੱਕ ਸ਼ਬਦ ਦੇ ਵਿੱਚੋਂ ਮੈਂ ਉਹ ਦੱਸੂੰਗਾ ਵੀ ਮੈਂ ਇਹ ਨਹੀਂ ਸਮਝਦਾ ਜਾਂ ਮੈਂ ਇਹ ਨਹੀਂ ਕਹਿੰਦਾ ਕਿ ਬਲਰਾਜ ਸਾਹਨੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ ਹੋਊਗਾ, ਉਹਨੇ ਜ਼ਰੂਰ ਪੜ੍ਹਿਆ ਹੋਊਗਾ, ਇਹ ਮੇਰਾ ਖਿਆਲ ਹੈ। ਚਾਹੇ ਉਹ ਕਮਿਊਨਿਸਟ ਖਿਆਲਾਂ ਦੇ ਸਨ, ਉਹ ਬਹੁਤ ਵਧੀਆ ਵੀ ਲਿਖਾਰੀ ਸਨ, ਬਹੁਤ ਤਗੜੇ ਐਕਟਰ ਸਨ, ਹਰ ਪਾਸੇ ਤੋਂ ਉਹ ਜਿਹੜੇ ਉਹ ਠੀਕ ਸਨ, ਪਰ ਜਿਹੜੇ ਉਹਨਾਂ ਨੇ ਸ਼ਬਦ ਕਹੇ ਆ, ਸ਼ਾਇਦ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਨਹੀਂ ਜਾਂ ਉਹਨੂੰ ਵਿਚਾਰਿਆ ਨਹੀਂ। ਉਹ ਵੀ ਤੁਹਾਡੇ ਨਾਲ ਜਿਹੜਾ ਸਾਂਝੇ ਕਰੂੰਗਾ। ਤੇ ਇਦੋਂ ਅੱਗੇ ਮੈਂ ਅਰਦਾਸ ਕੀ ਹੁੰਦੀ ਹੈ, ਅਰਦਾਸ ਬਾਰੇ ਤੁਹਾਡੇ ਨਾਲ ਗੱਲ ਕਰੂੰਗਾ, ਕਿਉਂਕਿ ਅੱਜ ਕੱਲ੍ਹ ਕੋਈ ਰਿਵਾਜ ਹੀ ਬਣ ਗਿਆ। ਮੈਂ ਅਰਦਾਸ ਦੇ ਉਲਟ ਨਹੀਂ ਕਿ ਅਰਦਾਸ ਨਹੀਂ ਕਰਨੀ ਚਾਹੀਦੀ ਗੁਰੂ ਅੱਗੇ, ਪਰ ਜਿਸ ਹਿਸਾਬ ਨਾਲ ਹੁਣ ਅੱਜ ਕੱਲ੍ਹ ਹੋ ਰਿਹਾ ਵੀ ਪਿੰਡਾਂ ਦੇ ਵਿੱਚ ਵੀ ਉਹ ਗੁਰਦੁਆਰਿਆਂ ਦੇ ਵਿੱਚ ਜਹਾਜ਼ ਚੜ੍ਹਾਉਂਦੇ ਆ, ਕੋਈ ਕੁਛ ਚੜ੍ਹਾਉਂਦਾ, ਕੋਈ ਵੀਜ਼ੇ ਵਾਸਤੇ ਅਰਦਾਸ ਕਰਾਉਂਦਾ, ਵੀ ਜੇ ਉਹ ਅਰਦਾਸ ਇਹ ਕੰਮ ਕਰਦੀ ਹੋਵੇ, ਉਹ ਗਿਆਨੀ ਸਾਰੇ ਹੀ ਕੈਨੇਡਾ 'ਚ ਜਿਹੜਾ ਅਰਦਾਸ ਕਰਨ ਵਾਲੇ ਆ, ਉਹ ਸਾਰੇ ਹੀ ਕੈਨੇਡਾ 'ਚ ਆਪ ਉਹ ਵੀਜ਼ੇ ਲੈ ਕੇ ਚਲੇ ਜਾਣ। ਉਹ ਅਰਦਾਸ ਬਾਰੇ ਵੀ ਤੁਹਾਡੇ ਨਾਲ ਗੱਲ ਕਰੂੰਗਾ ਤੇ ਤੀਸਰੇ ਪਾਤਸ਼ਾਹ ਜੀ ਕੀ ਕਹਿੰਦੇ ਨੇ ਉਹ ਵੀ। ਤੇ ਕੁਦਰਤੀ ਮੇਰੇ ਕੋਲੇ 2001 ਦਾ ਜਿਹੜਾ ਜੁਲਾਈ ਮਹੀਨੇ ਦਾ ਅੰਕ ਹੈ, ਕਿਉਂਕਿ ਨਾਗਮਣੀ ਦਾ ਹੈ ਇਹ, ਜਿਹੜੀ ਕਿ ਅੰਮ੍ਰਿਤਾ ਪ੍ਰੀਤਮ ਇਹਦੀ ਸਰਪ੍ਰਸਤ ਸੀ, ਪਰ ਬਾਅਦ 'ਚ ਜਦੋਂ ਅੰਮ੍ਰਿਤਾ ਪ੍ਰੀਤਮ ਜੀ ਇਸ ਦੁਨੀਆ ਤੋਂ ਚਲੇ ਗਏ, ਨਾਗਮਣੀ ਬੰਦ ਹੋ ਗਿਆ। ਓਨਾ ਚਿਰ ਤੱਕ ਮੇਰੇ ਕੋਲ ਵੀ ਆਉਂਦਾ ਰਿਹਾ, ਕਿਉਂਕਿ ਮੈਂ ਇਹਦਾ ਲਾਈਫ ਮੈਂਬਰ ਸੀ।
ਤੇ ਉਹ ਮੇਰੇ ਕੋਲੇ ਜਿਹੜੀ ਪਈ ਸੀ, ਇਹ ਜਿਵੇਂ ਕਿ ਪਹਿਲਾਂ ਬੇਨਤੀ ਕੀਤੀ ਹੈ, ਜੁਲਾਈ 2001, ਇਹਦੇ ਵਿੱਚ ਰਵਿੰਦਰਨਾਥ ਟੈਗੋਰ ਦੇ ਵਿਚਾਰ ਨੇ। ਮੈਨੂੰ ਨਹੀਂ ਪਤਾ ਕਿ ਰਵਿੰਦਰਨਾਥ ਟੈਗੋਰ ਜੀ ਨੇ ਉਹ ਬੰਗਲਾ ਦੇ ਵਿੱਚ ਲਿਖੇ ਹੋਣਗੇ ਜਾਂ ਇੰਗਲਿਸ਼ ਦੇ ਵਿੱਚ ਲਿਖੇ ਹੋਣਗੇ, ਪਰ ਜਿਹੜੀ ਉਹਨਾਂ ਨੇ ਅੰਮ੍ਰਿਤਾ ਪ੍ਰੀਤਮ ਜੀ ਨੇ ਆਖਰ ਤੇ ਆਪਣਾ ਨਾਮ ਦਿੱਤਾ ਹੈ, ਉਹਨਾਂ ਨੇ ਜ਼ਰੂਰ ਅਨੁਵਾਦ ਕੀਤਾ ਹੋਊਗਾ ਉਹਨਾਂ ਦੀ ਗੱਲ। ਉਹ ਵੀ ਅਰਦਾਸ ਤੁਹਾਡੇ ਨਾਲ ਮੈਂ, ਉਹ ਕੀ ਕਹਿੰਦੇ ਆ ਅਰਦਾਸ ਬਾਰੇ, ਉਹ ਵੀ ਸਾਂਝੇ ਕਰੂੰਗਾ। ਤੇ ਪਹਿਲਾਂ ਆਓ ਚੱਲਦੇ ਹਾਂ ਕਿ ਵੱਡਾ ਕੌਣ ਹੁੰਦਾ ਹੈ। ਆਮ ਤੌਰ ਤੇ ਆਪਾਂ ਵੱਡਾ ਉਹਨੂੰ ਗਿਣਦੇ ਜਿਹਦੇ ਕੋਲ ਜ਼ਿਆਦਾ ਪੈਸੇ ਹੋਣ। ਵਧੀਆ ਵਿਆਹ ਅਸੀਂ ਉਹਨੂੰ ਗਿਣਦੇ ਹਾਂ ਜਿਹੜਾ ਜ਼ਿਆਦਾ ਪੈਸੇ ਲਾਵੇ, ਜ਼ਿਆਦਾ ਧੂਮ ਧਮੱਕਾ ਹੋਵੇ। ਐਵੇਂ ਵੀ ਫਲਾਣੇ ਨੇ ਦੀਵਾਲੀ ਵਧੀਆ ਮਨਾਈ, ਜਿਹੜਾ ਜ਼ਿਆਦਾ ਪਟਾਕੇ ਚਲਾਏ। ਇਹ ਨਹੀਂ। ਦੀਵਾਲੀ ਦਾ ਵੀ ਚਾਅ ਹਰ ਇੱਕ ਆਦਮੀ ਨੂੰ ਹੈ, ਇੱਕ ਅਮੀਰ ਬੰਦੇ ਨੂੰ ਵੀ ਤੇ ਗਰੀਬ ਬੰਦੇ ਨੂੰ ਵੀ ਚਾਅ ਤਾਂ ਓਨਾ ਹੀ ਹੈ। ਕਿਸੇ ਕੋਲੇ 1000 ਰੁਪਈਆ ਹੁੰਦਾ, ਉਹ 1000 ਦੇ ਪਟਾਕੇ ਜਿਹੜੇ ਆ ਉਹ ਫੂਕ ਦਿੰਦਾ, ਕਿਸੇ ਕੋਲੇ ਪੰਜ ਹੁੰਦੇ, ਪਰ ਜਿਹੜਾ ਅੰਦਰਲਾ ਚਾਅ ਹੈ ਉਹ ਸੇਮ ਹੀ ਹੁੰਦਾ ਹੈ। ਐਵੇਂ ਵਿਆਹ ਹੈ, ਵਿਆਹ ਤਾਂ ਇੱਕ ਜਿਹੜਾ ਇੱਕ ਮੇਲ ਤੇ ਫੀਮੇਲ ਦਾ ਬੰਧਨ ਹੈ ਜਿਹੜਾ ਹੈਗਾ ਹੈ। ਬਾਕੀ ਪੈਸੇ ਨਾਲ ਉਹਦਾ ਕੋਈ ਤਾਲੁਕਾਤ ਨਹੀਂ। ਹੋ ਸਕਦਾ ਜੇ ਉਹਨਾਂ ਦੀ ਬਣਦੀ ਹੈ ਤੇ ਸਾਰੀ ਉਮਰ ਲੰਘੇ, ਤੇ ਜੇ ਨਹੀਂ ਬਣਦੀ ਤਾਂ ਉਹ 2 ਵੀਕਾਂ 'ਚ ਵੀ, ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਬਾਹਰਲੇ ਮੁਲਕਾਂ 'ਚ ਵੀ ਕੀ ਹੁੰਦਾ। ਉਹ ਪੈਸਾ ਇੰਨਾ ਲਾਇਆ, ਉਹ ਵਧੀਆ ਵਿਆਹ ਨਹੀਂ ਹੁੰਦਾ। ਮੇਰੀ ਸੋਚ ਮੁਤਾਬਕ ਵਧੀਆ ਵਿਆਹ ਉਹ ਹੈ ਜਿਹੜਾ ਉਹਨਾਂ ਦਾ ਜੋੜੇ ਦਾ ਆਪਸੀ ਪਿਆਰ ਸਾਰੀ ਉਮਰ ਬਣਿਆ ਰਹਿੰਦਾ ਹੈ। ਤੇ ਆਓ, ਪਹਿਲਾਂ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ ਜਿਹੜੇ ਮੇਰੇ ਵਿਚਾਰ ਨੇ ਕਿ ਵੱਡਾ ਕੌਣ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਵੱਡਾ ਉਹ ਨਹੀਂ ਜਿਹਦੇ ਕੋਲੇ ਮਾਇਆ ਬੇਅੰਤ ਹੋਵੇ, ਵੱਡਾ ਉਹ ਨਹੀਂ ਜਿਹਦੇ ਕੋਲੇ ਪਾਵਰ ਜ਼ਿਆਦੇ ਹੋਵੇ। ਮੰਨ ਲਓ ਅੰਬਾਨੀ ਆ ਆਪਣੇ, ਹੁਣ ਉਹ ਵਿਆਹ ਕਰਕੇ ਹਟਿਆ ਮੁੰਡੇ ਦਾ, ਤੇ ਜੇ ਉਹਨੇ ਇੰਨੇ ਪੈਸੇ ਲਾਤੇ, ਉਹਨੂੰ ਮੈਂ ਨਹੀਂ ਸਮਝਦਾ ਕਿ ਉਹ ਵੱਡਾ ਬੰਦਾ ਹੈ। ਵੱਡੀ ਸ਼ਕਤੀ ਦਾ ਮਾਲਕ ਹੋਵੇ, ਭਾਵ ਚੇਅਰ ਦਾ ਮਾਲਕ ਹੋਵੇ, ਅਮਰੀਕਾ ਦਾ ਪ੍ਰੈਜ਼ੀਡੈਂਟ ਹੋਵੇ ਜਾਂ ਇੰਡੀਆ ਦਾ ਪ੍ਰਾਈਮ ਮਿਨਿਸਟਰ ਹੋਵੇ ਜਾਂ ਕਿਸੇ ਹੋਰ ਮੁਲਕ ਦਾ ਹੋਵੇ, ਮੈਂ ਉਹਨੂੰ ਵੀ ਵੱਡਾ, ਉਹਦੀ ਪਾਵਰ ਨੂੰ ਨਹੀਂ ਗਿਣਦਾ। ਵੱਡਾ ਉਹ ਹੁੰਦਾ ਹੈ ਜਿਹੜਾ ਆਪ ਤੋਂ ਥੱਲੇ ਵਾਲਿਆਂ ਦੀ ਬਾਂਹ ਫੜਦਾ ਹੈ ਤੇ ਉਹਨਾਂ ਨੂੰ ਆਪਦੇ ਬਰੋਬਰ ਬਹਾਉਂਦਾ ਹੈ ਜਾਂ ਬਰੋਬਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨਾਂ ਨੂੰ ਫੀਲ ਵੀ ਨਹੀਂ ਹੋਣ ਦਿੰਦਾ, ਉਹਨਾਂ ਨੂੰ ਮਹਿਸੂਸ ਵੀ ਨਹੀਂ ਹੋਣ ਦਿੰਦਾ ਕਿ ਉਹ ਉਹਦੇ ਨਾਲੋਂ ਛੋਟੇ ਨੇ, ਮੈਂ ਉਹਨੂੰ ਵੱਡਾ ਗਿਣਦਾ।
ਤੇ ਰਹੀ ਗੱਲ ਬਲਰਾਜ ਸਾਹਨੀ ਦੀ, ਕਿਉਂਕਿ ਉਹਨੇ ਇੱਕ ਜੀਵਨੀ ਦੇ ਵਿੱਚ ਆਪਣੇ ਲਿਖਿਆ ਸੀ, ਜਿਹੜਾ ਕਿ ਮੈਂ ਪੜ੍ਹਿਆ ਹੈ, ਕਿ ਮੈਂ ਸਾਰੇ ਮੁਲਕ ਗਾਏ ਨੇ। ਉਹਨੇ ਜ਼ਰੂਰ ਗਾਏ ਹੋਣਗੇ, ਕਿਉਂਕਿ ਉਹ ਰੇਡੀਓ ਪ੍ਰੈਜ਼ੈਂਟਰ ਵੀ ਰਿਹਾ, ਫਿਲਮੀ ਐਕਟਰ ਵੀ ਰਿਹਾ। ਉਹ ਕਹਿੰਦਾ ਜਿਹੜੇ ਜਿਹੜੇ ਮੁਲਕ ਦੇ ਵਿੱਚ ਧਰਮ ਨੂੰ ਜ਼ਿਆਦੇ ਮੰਨਦੇ ਆ, ਉੱਥੇ ਲੋਕ ਦੁਖੀ ਨੇ। ਜਿਹੜੇ ਧਰਮ ਨੂੰ ਨਹੀਂ ਮੰਨਦੇ, ਉਹ ਸੁਖੀ ਨੇ। ਜਿਵੇਂ ਕਿ ਹੁਣ ਆਪਣੇ ਆਮ ਵੀ ਕਹਿ ਦਿੰਦੇ ਵੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਵੀ ਲੋਕ ਚੰਗੇ ਭਲੇ ਆ, ਕੋਈ ਚਰਚ ਨਹੀਂ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਤੇ ਉਹ ਸਾਰੇ ਸੌਖੇ ਨੇ। ਹੁਣ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸ਼ਬਦ ਉਚਾਰਿਆ ਹੈ, ਉਹ ਸਮਝਣ ਵਾਲਾ ਹੈ, ਕਿਉਂਕਿ ਉਹਨਾਂ ਨੇ ਕਿਸੇ ਵੀ ਮੁਲਕ ਦਾ ਨਹੀਂ ਦੱਸਿਆ ਵੀ ਇਹ ਇੰਡੀਆ ਦੇ ਵਿੱਚ ਲਾਗੂ ਹੁੰਦਾ ਹੈ ਜਾਂ ਇਹ ਆਸਟ੍ਰੇਲੀਆ 'ਚ ਹੁੰਦਾ ਹੈ ਜਾਂ ਯੂਰਪ 'ਚ ਹੁੰਦਾ ਹੈ ਜਾਂ ਅਮਰੀਕਾ 'ਚ ਹੁੰਦਾ ਹੈ। ਤੇ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ ਕਿ ਨੀਚਾਂ ਅੰਦਰ ਨੀਚ ਜਾਤ। ਗੁਰੂ ਸਾਹਿਬ ਦਾ ਇੱਥੇ ਕਹਿਣ ਦਾ ਭਾਵ ਉਹ ਨਹੀਂ ਜਿਹੜੀ ਜਾਤ ਪਾਤ ਆਪਾਂ ਗਿਣਦੇ ਹਾਂ ਕਿ ਆਹ ਫਲਾਨੇ ਦੀ ਆਹ ਜਾਤ ਆ, ਫਲਾਨੇ ਦੀ ਨਹੀਂ। ਇਹ ਨੀਚ ਜਾਤ ਭਾਵ ਜਿਹੜੇ ਨੀਵੇਂ ਬੰਦੇ ਨੇ। ਕਈ ਵਾਰੀ ਨੀਵਾਂ ਬੰਦਾ ਭਰਾ ਭਰਾ ਨੂੰ ਸਮਝਣ ਲੱਗ ਜਾਂਦਾ, ਜਾਂ ਪਿੰਡ 'ਚ ਹੀ ਉਹਦੇ ਲੋਕ ਹੀ ਉਹਨੂੰ ਨੀਵਾਂ ਸਮਝਣ ਲੱਗ ਜਾਂਦੇ ਆ। ਗੁਰੂ ਸਾਹਿਬ ਨੇ ਉਹ ਗੱਲ ਕੀਤੀ ਆ, ਕਿਉਂਕਿ ਜਾਤ ਪਾਤ ਸਿੱਖ ਧਰਮ 'ਚ ਤਾਂ ਹੈ ਹੀ ਨਹੀਂ। ਇਸੇ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਜਾਤ ਪਾਤ ਨੂੰ ਇੱਕ ਕੀਤਾ ਕਿ ਕਿਸੇ ਦੀ ਕੋਈ ਜਾਤ ਪਾਤ ਨਹੀਂ, ਸਾਰੇ ਸਿੱਖ ਨੇ। ਸਾਰੇ ਜਿਹੜਾ ਵੀ ਕੋਈ ਗੁਰਸਿੱਖ ਹੈ, ਉਹ ਸਾਰੇ ਹੀ, ਕੋਈ ਜਾਤ ਪਾਤ ਨਹੀਂ। ਪਰ ਉਹ ਵੱਖਰੀ ਗੱਲ ਆ, ਅਸੀਂ ਇਸ ਕੰਸੈਪਟ ਨੂੰ ਨਹੀਂ ਸਮਝਿਆ। ਅਸੀਂ ਤਾਂ ਗੁਰਦੁਆਰੇ ਵੀ ਜਾਤਾਂ ਦੇ ਨਾਂ ਤੇ ਬਣਾ ਤੇ, ਤੇ ਅਸੀਂ ਕਿੰਨਾ ਕੁ ਫਾਲੋ ਕੀਤਾ ਹੈ ਗੁਰੂ ਗੋਬਿੰਦ ਸਿੰਘ ਨੂੰ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਉਹਦੇ ਪੁੱਤਰ ਹਾਂ, ਤੇ ਦੂਜੇ ਪਾਸੇ ਉਸ ਪਿਓ ਦੀ ਅਸੀਂ ਉਹ ਮੰਨੀ ਨਹੀਂ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਕੰਸੈਪਟ ਸੀ ਕਿ ਜਾਤ ਪਾਤ ਨੂੰ ਦੂਰ ਕਰਨਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਜਾਤ ਪਾਤ ਦਾ ਜਿਹੜਾ ਹੈ ਜ਼ਿਕਰ ਨਹੀਂ, ਕਿਉਂਕਿ ਮੈਂ ਬਹੁਤ ਵਾਰੀ ਪੜ੍ਹਿਆ ਹੈ, ਅਣਗਿਣਤ ਵਾਰੀ। ਸਿਰਫ ਜਿਹੜਾ ਚੂਹੜਾ ਸ਼ਬਦ ਹੈ, ਉਹ ਗੁਰੂ ਸਾਹਿਬਾਨਾਂ ਨੇ ਕ੍ਰੋਧ ਵਾਸਤੇ ਵਰਤਿਆ, ਤੇ ਜਿਹੜਾ ਚਮਾਰ ਸ਼ਬਦ ਹੈ, ਉਹ ਭਗਤ ਰਵਿਦਾਸ ਨੇ ਆਪਣੇ ਆਪ ਨੂੰ ਸੰਬੋਧਨ ਕੀਤਾ। ਉਹ ਵੀ ਆਪਣੇ ਆਪ ਨੂੰ, ਮੇਰੇ ਖਿਆਲ ਮੁਤਾਬਕ ਚਮਾਰ ਉਹਨਾਂ ਨੇ ਤਾਂ ਲਿਖਿਆ, ਉਸ ਵੇਲੇ ਦੇ ਜਿਹੜੇ ਬੁੱਧੀਜੀਵੀ ਪੰਡਤ ਸੀ, ਉਹਨਾਂ ਦੇ ਮੂੰਹ ਤੇ ਲਫੇੜਾ ਮਾਰਿਆ ਕਿ ਜਿਸ ਬੰਦੇ ਨੂੰ ਤੁਸੀਂ ਚਮਾਰ ਕਹਿੰਦੇ ਆ, ਛੋਟਾ ਕਹਿੰਦੇ ਆ, ਮੈਂ ਤਾਂ ਤੁਹਾਨੂੰ ਜ਼ਿੰਦਗੀ ਬਖਸ਼ਦਾ, ਮੈਂ ਤਾਂ ਤੁਹਾਨੂੰ ਦੱਸਦਾ ਕਿ ਜ਼ਿੰਦਗੀ ਕਿਵੇਂ ਜੀਈਦੀ ਹੈ। ਮੇਰੇ ਖਿਆਲ ਮੁਤਾਬਕ ਉਹਨਾਂ ਨੇ ਆਪਣੇ ਆਪ ਨੂੰ ਚਮਾਰ ਲਿਖ ਕੇ ਉਸ ਵੇਲੇ ਦੇ ਪੰਡਤਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਕਿ ਮੈਂ ਨੀਵਾਂ ਨਹੀਂ ਤੁਹਾਡੇ ਨਾਲੋਂ, ਮੈਂ ਤਾਂ ਤੁਹਾਡੇ ਨਾਲੋਂ ਉੱਚਾ ਹੈ। ਇਹ ਕਈ ਥਾਵਾਂ ਤੇ ਉਹਨਾਂ ਨੇ ਇਹ ਵੀ ਲਿਖਿਆ, ਕਿਉਂਕਿ ਉਹ ਕਹਿੰਦੇ ਵੀ ਮੈਂ ਅਕਾਲ ਪੁਰਖ ਦੇ ਨਾਲ ਜੁੜਿਆ ਵਾਂ, ਤੁਸੀਂ ਅਕਾਲ ਪੁਰਖ ਨੂੰ ਵਿਸਾਰਿਆ ਵਾ। ਤੇ ਆਓ ਚੱਲਦੇ ਹਾਂ ਦੁਬਾਰਾ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਵੱਲ ਕਿ ਨੀਚਾਂ ਅੰਦਰ ਨੀਚ ਜਾਤ, ਜਿਹੜੇ ਨੀਚਾਂ ਤੋਂ ਵੀ ਨੀਚ, ਨੀਚੀ ਹੂੰ ਅਤ ਨੀਚ, ਜਿਹੜੇ ਬਿਲਕੁਲ ਹੀ ਤੁਸੀਂ ਨੀਵੇਂ ਸਮਝਦੇ ਆ, ਨਾਨਕ ਤਿਨ ਕੇ ਸੰਗ, ਨਾਨਕ ਤਾਂ ਉਹਨਾਂ ਦੀ ਬਾਂਹ ਫੜੂਗਾ। ਜਿਹਨਾਂ ਨੂੰ ਤੁਸੀਂ ਨੀਚ ਸਮਝਦੇ ਆ ਨਾ, ਨਾਨਕ ਤਾਂ ਉਹਨਾਂ ਦੇ ਨਾਲ ਖੜ੍ਹਾ ਹੈ ਔਰ ਬਾਂਹ ਵੀ ਉਹਨਾਂ ਦੀ ਹੋਈ ਫੜੂਗੀ। ਵੱਡਿਆਂ ਸਿਉ ਕਿਆ ਰੀਸ। ਇਹ ਜਿਹੜੇ ਮਾਇਆਧਾਰੀ ਨੇ, ਜਿਹੜੇ ਮਾਇਆ ਦੇ ਮਗਰ ਹੀ ਪਏ ਵੇ ਆ, ਇਹ ਇਹਨਾਂ ਤੋਂ ਕੀ ਕਰਾਉਣਾ, ਗੁਰੂ ਸਾਹਿਬ ਕਹਿੰਦੇ। ਤੇ ਆਖਰੀ ਜਿਹੜੀ ਤੁਕ ਉਹਨਾਂ ਨੇ ਲਿਖੀ ਹੈ ਨਾ, ਉਹ ਸਮਝਣ ਵਾਲੀ ਹੈ ਕਿ ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ। ਵੀ ਜਿੱਥੇ ਵੀ ਆਪ ਤੋਂ ਜਿਹੜਾ ਆਦਮੀ ਜਾਂ ਜਿਹੜਾ ਮੁਲਕ ਜਿਹੜਾ ਹੈ ਆਪ ਤੋਂ ਨੀਵੇਂ ਬੰਦੇ ਦੀ ਰਕਸ਼ਾ ਕਰਦਾ ਹੈ, ਉਹਨੂੰ ਆਪਦੇ ਬਰੋਬਰ ਰੱਖਦਾ ਹੈ, ਉੱਥੇ ਜਿਹੜਾ ਅਕਾਲ ਪੁਰਖ ਦੀ ਨਜ਼ਰ ਹੁੰਦੀ ਹੈ। ਜਿਹੜੀਆਂ ਚੀਜ਼ਾਂ ਸਾਨੂੰ ਸਾਡਾ ਧਰਮ ਸਿਖਾਉਂਦਾ ਹੈ, ਇਹਨਾਂ ਮੁਲਕਾਂ ਦੇ ਵਿੱਚ ਉਹ ਜੀਵਨ ਦੇ ਵਿੱਚ ਹੈ। ਤੁਸੀਂ ਅੱਧੇ ਜਾਣੇ ਜਿਨ੍ਹਾਂ ਨੇ ਮੇਰੀ ਇਹ ਵੀਡੀਓ ਦੇਖਣੀ ਹੈ, ਬਾਹਰ ਰਹਿ ਰਹੇ ਹੈ, ਕਿਉਂਕਿ ਜਿਹੜੀ ਗੌਰਮੈਂਟ ਹੈ ਉਹ ਕੁੱਲੀ ਗੁੱਲੀ ਜੁੱਲੀ ਦੇ ਸਾਰੇ ਬੈਨੀਫਿਟ ਦਿੰਦੀ ਹੈ, ਉਹ ਬਰੋਬਰ ਰੱਖਦੇ ਹੈ। ਇਸੇ ਕਰਕੇ ਮੇਰੇ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਤਾਬਕ ਫਿਰ ਇਹਨਾਂ ਲੋਕਾਂ ਤੇ ਹੀ ਅਕਾਲ ਪੁਰਖ ਦੀ ਮਿਹਰ ਹੋਣੀ ਹੈ। ਹੁਣ ਇੰਡੀਆ ਵਰਗੇ ਮੁਲਕ ਦੀ ਥੋੜ੍ਹੋ ਹੋਊਗੀ ਜਿੱਥੇ ਪੂਰੀ ਦਿਹਾੜੀ ਵੀ ਨਹੀਂ ਦਿੰਦੇ, ਜਾਂ ਜਿੱਥੇ ਉਹ ਦਰਕਾਰਦੇ ਆ ਕਿ ਇਹ ਨੀਵੀਂ ਜਾਤ ਦਾ, ਉੱਥੇ ਕਿਵੇਂ ਜਿੰਨੇ ਮਰਜ਼ੀ ਉਹ ਮੱਥੇ ਟੇਕੀ ਜਾਣ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਥੋੜ੍ਹੋ ਕਿਹਾ, ਉਹਨੇ ਕਿਹਾ ਜਿੱਥੇ ਜਿੱਥੇ ਵੀ ਇਸ ਪਲੈਨਟ ਤੇ ਔਰ ਜਿਹੜਾ ਵੀ ਮਨੁੱਖ ਜਿਹੜਾ ਹੈ ਉਹ ਆਪ ਤੋਂ ਨੀਵੇਂ ਦੀ ਬਾਂਹ ਫੜਦਾ ਹੈ, ਉਹਨੂੰ ਬਰੋਬਰ ਬਹਾਉਂਦਾ ਹੈ, ਉਹਨੂੰ ਮਹਿਸੂਸ ਨਹੀਂ ਹੋਣ ਦਿੰਦਾ ਕਿ ਤੂੰ ਮੈਥੋਂ ਛੋਟਾ ਹੈ, ਉੱਥੇ ਹੀ ਉਸ ਅਕਾਲ ਪੁਰਖ ਦੀ ਨਜ਼ਰ ਹੈ। ਤੇ ਮੈਂ ਜਿਹੜਾ ਹੈਗਾ ਬਲਰਾਜ ਸਾਹਨੀ ਬਾਰੇ ਤਾਂ ਮੈਂ ਬੋਲਿਆ ਕਿਉਂਕਿ ਮੈਂ ਪੜ੍ਹਿਆ ਸੀ। ਤੇ ਇਹ ਤੁਸੀਂ ਜ਼ਰੂਰ ਵਿਚਾਰਿਓ, ਇਹ ਵੱਧ ਤੋਂ ਵੱਧ ਵੀਡੀਓ ਵੀ ਸ਼ੇਅਰ ਕਰਿਓ। ਹੁਣ ਆਉਣੇ ਆ ਆਪਾਂ ਅਰਦਾਸ ਵੱਲ ਕਿ ਅਸਲ ਅਰਦਾਸ ਕੀ ਚੀਜ਼ ਹੈ। ਤੁਸੀਂ ਗੁਰੂ ਅੱਗੇ ਜੋ ਮਰਜ਼ੀ ਜਿਹੜਾ ਖੜ੍ਹ ਜਾਂਦੇ ਹੋ, ਉਹ ਆਪ ਹੀ ਤੁਹਾਡੇ ਜਿਹੜੇ ਦਿਲ ਦੀ ਜਾਣਦਾ, ਉਹਦੇ ਅੱਗੇ ਬੋਲਣ ਦਾ ਸਾਡਾ ਭਾਵ ਕੀ ਹੈ? ਉਹਨੇ ਆਪ ਹੀ, ਜੇ ਤੁਸੀਂ ਜਿਹੜੀ ਚੀਜ਼ ਡਿਜ਼ਰਵ ਕਰਦੇ ਆ ਉਹ ਤੁਹਾਨੂੰ ਮਿਲ ਜਾਣੀ ਹੈ। ਜਿਹੜੀ ਚੀਜ਼ ਦੇ ਤੁਸੀਂ ਕਾਬਲ ਹੈ, ਜੇ ਤੁਸੀਂ ਵੀਜ਼ਾ ਲੈਣ ਦੇ ਕਾਬਲ ਹੈ, ਉਹ ਤੁਹਾਨੂੰ ਮਿਲ ਜਾਣੀ ਹੈ।
ਜਾਂ ਜਿੱਥੇ ਵੀ ਤੁਸੀਂ, ਜਿਹੜੀ ਵੀ ਤੁਹਾਡੀ ਹੈਗੀ ਹੈ ਡਿਮਾਂਡ, ਤੇ ਗੁਰੂ ਅੱਗੇ, ਤੇ ਉਹ ਗੁਰੂ ਤਾਂ ਜਾਣੀ ਜਾਣ ਆ। ਜਿਵੇਂ ਤੀਸਰੇ ਪਾਤਸ਼ਾਹ ਜੀ ਦੇ ਸ਼ਬਦ ਦੇ ਵਿੱਚੋਂ ਇੱਕ ਤੁਕ ਮੈਂ ਲਈ ਹੈ ਅਰਦਾਸ ਬਾਰੇ ਕਿ ਇੱਕ ਗੁਰਮੁਖ ਆਪ ਮਿਲਾਇਆ। ਗੁਰਮੁਖ ਇੱਥੇ ਆਪਾਂ ਗੁਰੂ ਸਮਝਣਾ ਕਿ ਗੁਰੂ, ਗੁਰਮੁਖ ਇੱਥੇ ਗੁਰੂ। ਇੱਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਵੀ ਉਸ ਹੇ ਅਕਾਲ ਪੁਰਖ, ਤੂੰ ਇੱਕ ਸਾਨੂੰ ਗੁਰੂ ਮਿਲਾਇਆ ਮੈਨੂੰ, ਜਿਹੜਾ ਕਿ ਭੰਡਾਰ ਬਖਸ਼ਦਾ ਹਰ ਚੀਜ਼ ਦੇ। ਜਿਵੇਂ ਕਿ ਪੰਜਵੇਂ ਪਾਤਸ਼ਾਹ ਜੀ ਨੇ ਵੀ ਕਿਹਾ ਕਿ ਜਾਂ ਤੂੰ ਮੇਰੇ ਵੱਲ ਹੈ, ਕਿਆ ਮੋ ਛੰਦਾ, ਵੀ ਮੈਂ ਕਿਸੇ ਦੀ ਮੁਥਾਜੀ ਕਿਉਂ ਕਰੂੰਗਾ ਜਦੋਂ ਤੂੰ ਮੇਰੇ ਵੱਲ ਹੈ। ਫਿਰ ਮੈਂ ਉਹ ਤੁਕ ਤੁਹਾਡੇ ਨਾਲ ਸਾਂਝੀ ਕਰਦਾ ਕਿ ਇੱਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ, ਤੂੰ ਆਪੇ ਸਭ ਕੁਝ ਜਾਣਦਾ, ਕਿਸ ਆਗੇ ਕਰੀਂ ਪੁਕਾਰ। ਵੀ ਹੁਣ ਅਸੀਂ ਕਿਹਦੇ ਅੱਗੇ ਪੁਕਾਰ ਕਰੀਏ, ਉਹ ਸਾਰਾ ਕੁਝ ਤਾਂ ਜਾਣਦਾ ਸਾਡਾ। ਤੁਸੀਂ ਕਿਸੇ ਵੀ ਲੈਂਗੁਏਜ ਦੇ ਵਿੱਚ ਤੁਸੀਂ ਗੁਰੂ ਅੱਗੇ, ਗੁਰੂ ਨੂੰ ਪਤਾ ਹੈ ਜਾਂ ਉਸ ਅਕਾਲ ਪੁਰਖ ਨੂੰ ਪਤਾ ਹੈ ਕਿ ਤੁਸੀਂ ਕੀ ਮੰਗਦੇ ਹੋ, ਪਰ ਜਿਹੜਾ ਤੁਸੀਂ ਡਿਜ਼ਰਵ ਕਰਦੇ ਹੋ, ਉਹ ਜ਼ਰੂਰ ਤੁਹਾਨੂੰ ਮਿਲੂਗਾ। ਜਿਹੜੀ ਚੀਜ਼ ਤੁਸੀਂ ਡਿਜ਼ਰਵ ਨਹੀਂ ਕਰਦੇ, ਉਹ ਕਿਵੇਂ ਮਿਲੂਗੀ? ਹੁਣ ਜਿਹੜਾ ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ ਅਰਦਾਸ ਬਾਰੇ, ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਅਰਦਾਸ ਜੋ ਮਰਜ਼ੀ ਤੁਸੀਂ ਉਹਦੇ ਅੱਗੇ ਕਰੋ, ਜੋ ਮਰਜ਼ੀ ਕਰੋ, ਉਹ ਸਾਰੀ ਕਬੂਲ ਹੈ। ਜ਼ਰੂਰੀ ਨਹੀਂ ਤੁਹਾਡੇ ਵਾਸਤੇ ਕੋਈ ਅਰਦਾਸ ਕਰੇ, ਤੁਸੀਂ ਆਪ ਵੀ ਕਰ ਸਕਦੇ ਆ ਸੱਚੇ ਮਨ ਨਾਲ। ਉਹਨਾਂ ਨੇ ਇੱਕ ਕਹਾਣੀ ਵਾਂਗੂ ਛੋਟੀ ਜਿਹੀ ਜਿਹੜੀ ਹੈ ਦਿੱਤੀ ਹੈ, ਜਿਵੇਂ ਕਿ ਪਹਿਲਾਂ ਵੀ ਮੈਂ ਬੇਨਤੀ ਕੀਤੀ ਕਿ ਜੁਲਾਈ 2001 ਨਾਗਮਣੀ ਦੇ ਵਿੱਚੋਂ ਹੈ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਤੇ ਅੰਮ੍ਰਿਤਾ ਪ੍ਰੀਤਮ ਜੀ ਨੇ ਇਹਦਾ ਅਨੁਵਾਦ ਕੀਤਾ ਹੈ। ਰਵਿੰਦਰਨਾਥ ਜੀ ਦੱਸਦੇ ਨੇ ਕਿ ਤਿੰਨ ਮਿੱਤਰ ਸਨ, ਜਿਨ੍ਹਾਂ ਨੂੰ ਮਨ ਦੀ ਲਗਨ ਲੱਗੀ ਤਾਂ ਉਹ ਤਿੰਨ ਇੱਕ ਟਾਪੂ ਤੇ ਜਾ ਕੇ ਰਹਿਣ ਲੱਗ ਗਏ ਬਾਹਰ ਆਪਣੇ। ਜਿਵੇਂ ਰੋਟੀ ਰੋਜ਼ੀ ਜੋਗਾ ਕੁਝ ਆਰ ਪਾਰ ਕਰਕੇ ਬਾਕੀ ਵੇਲਾ ਕੁਦਰਤ ਦੀਆਂ ਨਿਆਮਤਾਂ ਵਿੱਚ ਵਿਚਰਦੇ ਤੇ ਗਾਉਂਦੇ ਰਹਿੰਦੇ। ਵੀ ਆਪਦਾ ਰੋਟੀ ਟੁੱਕ ਜਿੰਨਾ ਕੁ ਕੰਮ ਕਰਕੇ ਤੇ ਉਹ ਕੁਦਰਤ ਦੀ ਸਿਫਤ ਸਲਾਹ ਕਰਦੇ ਰਹਿੰਦੇ। ਤੂੰ ਵੀ ਤਿੰਨ, ਅਸੀਂ ਵੀ ਤਿੰਨ। ਆਹ ਕਹਿੰਦੇ ਬਸ ਉਹ, ਤੂੰ ਵੀ ਤਿੰਨ, ਅਸੀਂ ਵੀ ਤਿੰਨ।
ਕਿਸੇ ਨੂੰ اوہناں دی کوئی سمجھ نہیں سی آؤندی، پر ਹੌਲੀ ਹੌਲੀ ਅਵਾਈ ਫੈਲ ਗਈ ਕਿ ਤਿੰਨਾਂ ਦਾ ਦੀਦਾਰ ਕਰਕੇ ਮਨ ਨੂੰ ਸੁੱਖ ਮਿਲਦਾ ਹੈ, ਵੀ ਸ਼ਾਂਤੀ ਮਿਲਦੀ ਹੈ। ਲੋਕਾਂ 'ਚ ਇਹ ਗੱਲ ਉੱਡ ਗਈ ਤੇ ਇੰਜ ਲੋਕ ਆਪਣੀ ਛੁੱਟੀ ਦੇ ਦਿਨ ਬੇੜੀਆਂ ਵਿੱਚ ਬਹਿ ਕੇ ਉਸ ਟਾਪੂ ਤੇ ਆਉਣ ਲੱਗੇ ਤੇ ਤਿੰਨਾਂ ਨੂੰ ਨੱਚਦਿਆਂ ਗਾਉਂਦਿਆਂ ਵੇਖ ਕੇ ਆਨੰਦ ਮਾਣਨ ਲੱਗੇ। ਤੇ ਉਹ ਕਹਿੰਦੇ ਕੀ ਸੀ? ਤੂੰ ਵੀ ਤਿੰਨ, ਅਸੀਂ ਵੀ ਤਿੰਨ। ਸ਼ਹਿਰ ਦਾ ਜਿਹੜਾ ਪਾਦਰੀ ਸੀ, ਉਹਨੇ ਸੁਣਿਆ ਤੇ ਵੇਖਿਆ ਕਿ ਐਤਵਾਰ ਵਾਲੇ ਦਿਨ ਮੇਰੇ ਗਿਰਜੇ ਦੇ ਵਿੱਚ ਰੌਣਕ ਘਟਦੀ ਜਾ ਰਹੀ ਹੈ, ਇਹ ਲੋਕ ਕਿੱਥੇ ਜਾਂਦੇ ਨੇ? ਤੇ ਲੋਕਾਂ ਤੋਂ ਕੁਝ ਸੁਣਿਆ ਸੁਣਾਇਆ ਤੇ ਕੁਝ ਉਹ ਪਰਖਣ ਲਈ ਜਿਹੜਾ ਪਾਦਰੀ ਹੈ, ਉਹ ਵੀ ਬੇੜੀ ਤੇ ਬਹਿ ਕੇ ਉਹਨਾਂ ਤਿੰਨਾਂ ਕੋਲੇ, ਜਿਹੜੇ ਉਹ ਅਰਦਾਸ ਕਰਦੇ ਸੀ ਅਕਾਲ ਪੁਰਖ ਅੱਗੇ, ਉਹਨਾਂ ਕੋਲੇ ਪਹੁੰਚ ਗਿਆ ਪਾਦਰੀ ਵੀ, ਕਿਉਂਕਿ ਉਹਨੂੰ ਤਾਂ ਫਿਕਰ ਪੈ ਗਿਆ ਵੀ ਮੇਰੇ ਤਾਂ ਗਿਰਜੇ 'ਚ ਹੀ ਕੋਈ ਆਉਂਦਾ ਨਹੀਂ ਗਾ, ਇਹ ਤਾਂ ਸਾਰੇ ਹੀ ਲੋਕ ਉਹਨਾਂ ਕੋਲੇ ਜਾਂਦੇ ਆ ਤੇ ਆਨੰਦ ਮਾਣਦੇ ਆ ਉੱਥੇ। ਜਾਂ ਇਹ ਕਹਿ ਲਓ ਕਿ ਜਿਹੜਾ ਕੁਛ ਇਹ ਮੰਗਦੇ ਆ, ਜੇ ਮਛੇਰਾ ਕਹਿੰਦਾ ਮੈਨੂੰ ਮੱਛੀਆਂ ਜ਼ਿਆਦਾ ਚਾਹੀਦੀਆਂ, ਉਹ ਮਿਲ ਜਾਂਦੀਆਂ, ਕਿਸੇ ਨੂੰ ਕੁਛ ਹੈ, ਉਹ ਆਟੋਮੈਟਿਕ ਹੋ ਜਾਂਦਾ। ਤਾਂ ਉਹਨਾਂ ਤਿੰਨਾਂ ਨੇ ਪਾਦਰੀ ਦਾ ਸਵਾਗਤ ਕੀਤਾ ਤੇ ਪਾਦਰੀ ਨੇ ਪੁੱਛਿਆ, ਤੁਸੀਂ ਖੁਦਾ ਦੀ ਇਬਾਦਤ ਕਿਸ ਤਰ੍ਹਾਂ ਕਰਦੇ ਹੋ? ਵੀ ਲੋਕ ਇੰਨਾ ਆਨੰਦ ਮਾਣਦੇ ਆ, ਤੁਸੀਂ ਕਿਸ ਤਰ੍ਹਾਂ ਇਬਾਦਤ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਜਿਹੜੀ ਹੈ ਅਰਦਾਸ ਕਰਦੇ ਹੋ? ਭਾਵ ਉਹ ਇੱਕ ਦੂਜੇ ਵੱਲ ਵੇਖਣ ਲੱਗੇ, ਉਹ ਤਿੰਨੇ ਮਿੱਤਰ, ਅਸੀਂ ਖੁਦਾ ਨੂੰ ਆਖਦੇ ਹਾਂ, ਉਹ ਵੀ ਤਿੰਨ ਹਨ, ਤੇ ਉਹ ਖੁਦ, ਉਹਨਾਂ ਦਾ ਬੇਟਾ ਤੇ ਹੋਲੀ ਘੋਸਟ ਤੇ ਅਸੀਂ ਵੀ ਤਿੰਨ ਹਾਂ। ਬਸ ਇਸ ਚਮਤਕਾਰ ਨੂੰ ਗਾਉਂਦੇ ਰਹਿੰਦੇ ਹਾਂ। ਉਹਨਾਂ ਨੇ ਦੱਸਿਆ ਵੀ ਇੱਕ ਅਕਾਲ ਪੁਰਖ, ਇੱਕ ਉਹਦੀ ਜਾਣੀ ਕਿ ਵੀ ਘਰ ਵਾਲੀ ਹੋਊਗੀ, ਇੱਕ ਅੱਧਾ ਬੱਚਾ ਹੋਊਗਾ, ਉਹ ਵੀ ਤਿੰਨ ਨੇ, ਅਸੀਂ ਵੀ ਤਿੰਨ। ਹੁਣ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਅਕਾਲ ਪੁਰਖ ਦਾ ਕੀ ਸਰੂਪ ਹੈ, ਕੀ ਰੂਪ ਹੈ, ਜਿਵੇਂ ਕਿ ਸਾਨੂੰ ਮੂਲ ਮੰਤਰ ਦੇ ਵਿੱਚ ਦੱਸਿਆ। ਪਰ ਉਹ ਸੱਚੇ ਸੀ, ਸੱਚੇ ਦਿਲੋਂ ਸੀ। ਉਹ ਜੋ ਵੀ ਉਹਨਾਂ ਕਹਿੰਦੇ ਸੀ ਵੀ ਤੂੰ ਵੀ ਤਿੰਨ, ਅਸੀਂ ਵੀ ਤਿੰਨ, ਉਹਨਾਂ ਦੀ ਅਰਦਾਸ ਸੁਣੀ ਜਾਂਦੀ ਸੀ। ਤੇ ਪਾਦਰੀ ਨੇ ਕਿਹਾ, ਇਹ ਇਬਾਦਤ ਨਹੀਂ, ਇਹ ਤੁਸੀਂ ਗਲਤ ਇਬਾਦਤ ਕਰਦੇ ਹੋ, ਮੈਂ ਤੁਹਾਨੂੰ ਇਬਾਦਤ ਸਿਖਾਉਂਦਾ ਹਾਂ। ਸੋ ਪਾਦਰੀ ਕੁਝ ਦੱਸਦਾ ਰਿਹਾ ਆਪਣੇ ਤਰੀਕੇ ਨਾਲ ਵੀ ਤੁਸੀਂ ਐਂ ਕਿਹਾ ਕਰੋ, ਐਂ ਕਿਹਾ ਕਰੋ, ਤੇ ਉਹ ਤਿੰਨੇ ਚੇਤਾ ਕਰਦੇ ਰਹੇ। ਤੇ ਇੰਜ ਪਾਦਰੀ ਆਪਣੇ ਆਪ ਤੇ ਖੁਸ਼ ਹੋ ਕੇ ਟਾਪੂ ਤੋਂ ਚਲਾ ਗਿਆ। ਰਵਿੰਦਰਨਾਥ ਟੈਗੋਰ ਜੀ ਕਹਿੰਦੇ ਨੇ, ਉਹ ਜਦੋਂ ਚਲਿਆ ਗਿਆ ਤੇ ਪਾਦਰੀ ਦੀ ਬੇੜੀ ਅਜੇ ਬਹੁਤੀ ਦੂਰ ਨਹੀਂ ਸੀ ਗਈ ਕਿ ਉਹਨਾਂ ਨੇ ਵੇਖਿਆ ਕਿ ਉਹ ਤਿੰਨੇ ਉਹਦੇ ਪਿੱਛੇ ਪਿੱਛੇ ਦਰਿਆ ਉੱਤੇ ਤੁਰਦੇ ਆ ਰਹੇ ਨੇ। ਉਹ ਪਾਣੀ ਦੇ ਉੱਤੇ ਤੁਰ ਕੇ ਚਲੇ ਗਏ ਪਾਦਰੀ ਕੋਲੇ, ਕਿਉਂਕਿ ਉਹ ਭੁੱਲ ਗਏ ਸੀ ਜਿਹੜਾ ਕੁਛ ਉਹਨੇ ਸਿਖਾਇਆ ਸੀ, ਉਹ ਭੁੱਲ ਗਏ ਤੇ ਉਹ ਪਾਦਰੀ ਦੇ ਪਿੱਛੇ ਪਿੱਛੇ ਜਾਂਦੇ ਰਹੇ। ਤੇ ਪਾਦਰੀ ਦੇ ਹੋਸ਼ ਗੁਆਚ ਗਏ ਵੀ ਇਹ ਤਾਂ ਤਿੰਨੇ ਹੀ, ਇਹ ਤਾਂ ਪਾਣੀ ਦੇ ਉੱਤੇ ਤੁਰੇ ਆਉਂਦੇ ਆ, ਵੀ ਇਹ ਤਾਂ ਪਹੁੰਚੇ ਹੋਏ ਆ ਕਿ ਉਹਨਾਂ ਕੋਲੇ ਬੇੜੀ ਵੀ ਕੋਈ ਨਹੀਂ, ਇਹ ਪਾਣੀ ਤੇ ਹੀ ਤੁਰੇ ਆਉਂਦੇ ਆ। ਪਰ ਪਾਣੀ ਉੱਤੇ ਇੰਜ ਤੁਰਦੇ ਪਏ ਹਨ ਜਿਵੇਂ ਜ਼ਮੀਨ ਉੱਤੇ ਤੁਰਦੇ ਹੋਣ। ਤੇ ਪਾਦਰੀ ਤਾਂ ਹੈਰਾਨ ਹੋਣਾ ਹੀ ਹੋਣਾ ਸੀ। ਉਹਨਾਂ ਤਿੰਨਾਂ ਨੇ ਪਾਦਰੀ ਦੀ ਬੇੜੀ ਕੋਲ ਆ ਕੇ ਹੱਥ ਜੋੜੇ ਤੇ ਬੜੀ ਹਲੀਮੀ ਨਾਲ ਕਿਹਾ, ਪਾਦਰੀ ਜੀ, ਤੁਸੀਂ ਜੋ ਸਾਨੂੰ ਹੁਣੇ ਸਿਖਾ ਕੇ ਆਏ ਸੀ, ਅਸੀਂ ਉਹ ਭੁੱਲ ਗਏ ਹਾਂ, ਮਿਹਰਬਾਨੀ ਕਰਕੇ ਸਾਨੂੰ ਉਹ ਸ਼ਬਦ ਫੇਰ ਯਾਦ ਕਰਾਓ। ਤਾਂ ਪਾਦਰੀ ਨੇ ਪਤਾ ਕੀ ਕਿਹਾ? ਪਾਦਰੀ ਕਹਿੰਦਾ, ਪਾਦਰੀ ਨੇ ਉਹਨਾਂ ਦੇ ਹੱਥ ਆਪਣੇ ਮੱਥੇ ਤੇ ਲਾਏ, ਉਹਨਾਂ ਤਿੰਨਾਂ ਦੇ ਪਾਦਰੀ ਨੇ ਆਪਦੇ ਮੱਥੇ ਤੇ ਲਾਏ, ਨਹੀਂ, ਤੁਹਾਨੂੰ ਮੇਰੀ ਹੋਈ ਪ੍ਰਾਰਥਨਾ ਦੀ ਲੋੜ ਨਹੀਂ, ਤੁਸੀਂ ਜੋ ਕਰ ਰਹੇ ਹੋ ਉਹੀ ਪ੍ਰਾਰਥਨਾ ਹੈ। ਭਾਵ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਜਿਹੜੀਆਂ ਅਸੀਂ ਅਰਦਾਸਾਂ ਕਰਾਉਂਦੇ ਹਾਂ ਜਾਂ ਤੁਸੀਂ ਕਰਾਉਂਦੇ ਰਹੋ, ਮੈਂ ਉਹਦਾ ਖੰਡਨ ਨਹੀਂ ਕਰਦਾ, ਪਰ ਜਿਵੇਂ ਅੱਜ ਕੱਲ੍ਹ ਰਿਵਾਜ ਚੱਲਿਆ, ਇੱਕ ਇੱਕ ਅਖੰਡ ਪਾਠ 'ਚ ਵੀ ਚਾਰ ਚਾਰ ਵਾਰੀ ਅਰਦਾਸਾਂ ਕਰਦੇ ਨੇ, ਇਵੇਂ ਹੁਕਮਨਾਮੇ ਚਾਰ ਚਾਰ, ਵੀ ਇਹ ਅਸੀਂ, ਮੇਰੇ ਖਿਆਲ ਮੁਤਾਬਕ ਅਸੀਂ ਧਰਮ ਤੋਂ ਉਲਟ ਪਾਸੇ ਜਾ ਰਹੇ ਹਾਂ। ਅਸੀਂ ਪੈਸੇ ਦੇ ਮਗਰ ਭੱਜ ਰਹੇ ਹਾਂ। ਧਰਮ ਸਾਨੂੰ ਇਹ ਨਹੀਂ ਕਹਿੰਦਾ, ਧਰਮ ਤਾਂ ਇਹ ਕਹਿੰਦਾ, ਜਿਵੇਂ ਕਿ ਪਹਿਲਾਂ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਆਪ ਤੋਂ ਨੀਵੇਂ ਦਾ ਖਿਆਲ ਰੱਖੋ, ਉਹਨੂੰ ਬਰੋਬਰ ਰੱਖੋ, ਏਦੂੰ ਵੱਡਾ ਧਰਮ ਕੋਈ ਨਹੀਂ। ਕਿਰਤ ਕਰੋ, ਵੰਡ ਕੇ ਛਕੋ ਤੇ ਸਰਬੱਤ ਦਾ ਭਲਾ, ਏਦੂੰ ਵੱਡਾ ਕੋਈ ਧਰਮ ਨਹੀਂ। ਅੱਜ ਲਈ ਇੰਨਾ ਹੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟਸ ਵੀ ਆਪਦੇ ਦਿਓ ਤੇ ਇਹਨੂੰ ਸ਼ੇਅਰ ਵੀ ਕਰਿਓ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਵੀ ਕਰੋ ਜੇ ਅਜੇ ਤੁਸੀਂ ਨਹੀਂ ਕੀਤਾ, ਤੇ ਪਾਸੇ ਆਸੇ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਵੀ ਕਰਾਓ। ਆਉਣ ਵਾਲੇ ਸਮੇਂ 'ਚ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦਾ ਰਵਾਂਗਾ। ਇਹ ਜਿਹੜੀ ਅੱਜ ਪਾਈ ਹੈ, ਮੇਰੇ ਬਹੁਤ ਚਿਰ ਦਾ ਮੇਰੇ ਮਨ ਦੇ ਵਿੱਚ ਸੀ, ਪਰ ਇਹਦੇ ਤੇ ਵੀ ਫਿਰ ਹੌਲੀ ਹੌਲੀ ਸੋਚਣਾ ਪੈਂਦਾ। ਤੇ ਆਖਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।